ਕੱਲ ਖਾਣਾ ਸੇਖਵਾ ਚ ਨਾ 168 ਨੰਬਰ ਪਰਚਾ ਦਰਜ ਕੀਤਾ ਸੀ ਕਿ ਵਿਜਮਸੀ son of ਕਿੰਦਾ ਮਸੀ ਸਤ ਕੋਈ ਦਾ ਰਹਿਣ ਵਾਲਾ ਸੀ ਉਹ ਤੋਂ ਕੋਈ ਇੱਕ ਪਿਸਤਲ ਬਰਾਮਦ ਕੀਤਾ ਸੀ ਪਿਸਤਲ ਬਰਾਮਦ ਕੀਤਾ ਸੀ ਤੇ ਉਹ ਕੇਸ ਰਜਿਸਟਰਡ ਹੋਇਆ ਤੇ ਮੁੜ ਕੇ ਉਹਨੇ ਆਪਣੇ ਪਰਚੇ ਦੇ ਆਪਣੇ ਕੁਝ ਇੱਚ ਇਨਸਾਫ ਕੀਤਾ ਸੀ ਕਿ ਇਹ ਜਿਹੜਾ ਪਿਸਤਲ ਹੈ ਇਹਦੇ ਘਰ ਦੇ ਹੋਰ ਵੀ 3-4 ਬੰਦੇ ਆਏ ਸੀ ਉਹਦੇ ਚ ਉਹਨਾਂ ਕੋਈ ਪਿਸਤਲ ਹੈ ਸੀ ਉਹਨਾਂ ਚ ਇੱਕ ਬੰਦੇ ਨੂੰ ਪਛਾਣਦਾ ਤੇ ਉਹ ਉਹਨੇ ਨਾਮ ਲਿਆ ਇਹਦਾ ਮਲਕੀਤ ਸਿੰਘ son of ਤਰਸੇਮ ਸਿੰਘ ਮਲਕੀਤ ਸਿੰਘ ਇਹ ਪੱਗੋ ਕਹਿੰਦੇ ਇਹਨੂੰ ਸਾਨੂੰ ਤਨਾਰ ਪਰ ਖਦਰ ਦਾ ਹੈਗਾ ਜੀ ਇੱਥੇ ਠਾਣਾ ਕਲਾਂਨੌਰ ਦੇ ਇਹਦੇ ਨੋਟੋਰੀਅਸ ਆਦਮੀ ਹੈ ਅਮਰਿਤ ਦਾ ਅਲਮ ਜਿਹੜਾ ਹੈਗਾ ਜਗੂ ਭਗਵਾਨਪੁਰੇ ਗਰੁੱਪ ਦਾ ਜਿਹੜਾ ਇਹ ਉਹਦੇ ਗਰੁੱਪ ਦਾ ਨਾਲ ਐਸੋਸੀਏਟਡ ਹੈ ਇਹਨੇ ਕਲਾਂਨੌਰ ਵਿੱਚ ਵੀ ਡਾਕਟਰ ਦੇ ਵੀ ਫਾਇਰ ਕੀਤੇ ਸੀ ਹੋਰ ਵੀ ਇਹਦੇ ਕਾਫੀ ਇਨਸੀਡੈਂਟ ਹੈ ਇਵਨ ਕਿ ਸਾਡੀਆਂ ਵੀ ਕਈ ਕੇਸਾਂ ਦੀਆਂ ਪੁਛੀ ਇਛਾ ਦੇ ਵਿੱਚ ਅੱਗੇ ਫਰਦਰ ਲਿੰਕ ਇਹਦੇ ਕਈ ਬਦਮੀਆਂ ਵਿੱਚ ਜੁੜਦੇ ਨੇ ਨੋਮੀਨੇਟ ਵੀ ਹੈਗਾ ਤੇ ਬਟ ਅਜੇ ਅੱਗੇ ਵੀ ਫਰਦਰ ਕਿਤੇ ਨਾ ਇਹਦਾ ਚੱਲਦਾ ਸੀ ਇਹ ਜਦੋਂ ਇਹਨਾਂ ਦੱਸਿਆ ਕਿ ਮੇਰੇ ਕੋਲ ਇੱਕ ਪਿਸਟਲ ਹੈ ਉਹਦੀ ਬਰਾਮਦਗੀ ਲਈ ਜਦੋਂ ਐਸ ਐਚ ਓ ਸਾਹਿਬ ਨੇ ਸਾਡੇ ਐਸ ਏ ਆਈ ਰਜਵੰਤ ਕੌਰ ਸੇਖਵਾ ਦੇ ਇਹਨਾਂ ਦੀ ਟੀਮ ਇੱਥੇ ਆਈ ਹੈ ਇੱਥੇ ਕਲੀਰ ਕਲਾ ਕੁੰਜਰ ਪਿੰਡ ਦੇ ਵਿੱਚ ਘਾਹ ਉੱਥੇ ਨਹਿਰ ਦੇ ਕੰਢੇ ਤੇ ਉੱਥੋਂ ਜਦੋਂ ਬਰਾਮਦਗੀ ਕਰਵਾਉਣ ਲੱਗੇ ਪ੍ਰੀਕਾਸ਼ਨਸ ਪੂਰੀਆਂ ਲਈਆਂ ਗਈਆਂ ਸੀ ਵੈਸੇ ਐਸ ਐਚ ਓ ਸਾਹਿਬ ਕੋਲ ਕੁਝ ਨਹੀਂ ਸੀ ਉਸ ਵੇਲੇ ਤੇ ਇਹਨੇ ਉੱਥੋਂ ਕੱਢ ਕੇ ਤੇ ਦੋ ਫਾਇਰ ਕੀਤੇ ਨੇ ਜੀ ਉਤੇ ਐਸ ਐਚਓ ਸਾਹਿਬ ਦੇ ਜਿਹੜੇ ਰੀਡਰ ਕਮ ਗਨਮੈਨ ਹੈ ਉਹਨਾਂ ਵੱਲੋਂ ਵੀ ਦੋ ਰਾਉਂਡ ਫਾਇਰ ਕੀਤੇ ਗਏ ਪਹਿਲਾ ਤੇ ਮਿਸ ਹੋ ਗਿਆ ਦੂਸਰਾ ਉਹਦੀ ਲੈਫਟ ਲੈਗ ਤੇ ਹਿੱਟ ਕੀਤਾ ਉਹਨੂੰ ਇਮੀਡੀਏਟਲੀ ਅਸੀਂ ਸਿਵਲ ਹਸਪੀਟਲ ਭੇਜ ਦਿੱਤਾ ਜੀ ਕਿਉਂਕਿ ਐਪਨ ਕਿਹੜਾ ਰਿਕਵਰ ਕਰਾਣਾ ਸੀ ਵਿਆਪਨ ਇਹਦਾ 30 ਦਾ 32 ਦਾ ਹੈਗਾ ਜੀ ਸਟਾਰ ਦਾ ਪਿਸਟਲ ਹੈ ਇਹ ਜਿਹੜਾ ਪਿਸਟਲ ਕਵਰ ਕੀਤਾ ਇਹਦੇ ਨਾਲ ਕੋਈ ਰਾਉਂਡ ਜਾਂ ਕੋਈ ਰਾਉਂਡ ਅਜੇ ਫੋਰੈਂਸਿਕ ਅਫਸਰ ਆ ਗਏ ਨੇ ਉਹ ਜੇ ਲੱਗਦਾ ਪਿਆ ਕਿ ਕੋਕ ਹੈਗਾ ਪਿਸਟਲ ਉਹਦੇ ਵਿੱਚੋਂ ਨਿਕਲਣਗੇ ਕਿੰਨੇ ਗਰੇ ਇਹ ਪਿਸਟੋਲ ਨੇ ਦੋ ਫਾਇਰ ਤੇ ਕੀਤੇ ਨੇ ਕਿੰਨਾ ਕ ਖਤਰਨਾਕ ਗੈਂਗਸਟਰ ਸੀ ਤੇ ਜੱਗੂ ਭਗਵਾਨਪੁਰੀ ਨੇ ਕਿੰਨਾ ਕਿ ਇਹ ਜੱਗੂ ਭਗਵਾਨਪੁਰੀ ਇਹਦੇ ਗਰੁੱਪ ਦੇ ਜਿਹੜੇ ਬਾਕੀ ਦੇ ਅਮਰਤ ਧਾਲਮ ਦਾ ਬੇਸਿਕਲੀ ਇਹ ਗੁਰਗਾ ਸੀ ਇਹ ਤੇ ਅਮਰਤ ਧਾਲਮ ਦੇ ਕੈਂਟ ਐਕਸਟਰਸ਼ਨ ਕਲਾਂ ਦੇ ਵਿੱਚ ਵੀ ਤੇ ਦੂਸਰੇ ਚ ਇਹਨੇ ਕਲਾਂ ਨੌਰ ਵਾਲੀ ਸਾਈਡ ਤੇ ਇਹਦਾ ਜਿਆਦਾ ਇਹਨੇ ਕੀਤਾ ਸੀ ਪਿੱਛੇ ਦੀ ਅਤੇ ਇੱਕ ਹਸਪੀਟਲ ਕਲਾਂ ਨੌਰ ਉੱਥੇ ਵੀ ਇਹਨੇ ਫਾਇਰ ਕੀਤਾ ਸੀ ਉੱਥੇ ਕੇਸ ਵੀ ਰਜਿਸਟਰਡ ਹੈ ਕਲਾਂ ਕਿੰਨੀ ਕੁਡੀ ਕਾਮਯਾਬੀ ਕਹਿੰਨੇ ਆਪਾਂ ਇਹਨੂੰ ਕਾਮਯਾਬੀ ਅਸੀਂ ਇਸ ਤਰੀਕੇ ਦੇ ਜਿਹੜੇ ਜਿਹੜੇ ਪੁਲਿਸ ਤੇ ਵੀ ਫਾਇਰ ਕਰਨ ਨੂੰ ਗਰੇ ਕਿਸੇ ਵੇਲੇ ਵੀ ਜੇਲਾ ਮੌਕਾ ਵੈਪਨ ਕੈਰੀ ਕਰਦੇ ਨੇ ਛੋਟੀ ਛੋਟੀ ਗੱਲ ਤੇ ਐਕਸਟਰਸ਼ਨ ਤੇ ਜਾਂ ਦੂਜੇ ਤੇ ਅਸੀਂ ਇਸ ਕਾਮਯਾਬੀ ਨੂੰ ਵੱਡਾ ਛੋਟਾ ਨਹੀਂ ਕਰਕੇ ਕਹਿੰਦੇ ਹਰੇ ਕਾਮਯਾਬੀ ਸਾਡੀ ਵੱਡੀ ਕਾਮਯਾਬੀ ਹੈ